ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਵਰਗਾ ਨਾ ਤੇ ਕੋਈ ਐਸ ਸੰਸਾਰ ਦੇ ਉੱਪਰ ਪਹਿਲਾਂ ਪੈਦਾ ਹੋਇਆ ਅਤੇ ਨਾ ਹੀ ਅੱਗੇ ਹੋਵੇਗਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਆਵਾਜ਼ ਦੇਣ ਤੇ ਗੁਰੂ ਨੂੰ ਪਿਆਰ ਕਰਨ ਵਾਲੇ ਗੁਰੂ ਦੇ ਸਿੱਖ ਆਪਣਾ ਆਪ ਗੁਰੂ ਤੋਂ ਨਿਛਾਵਰ ਕਰ ਦਿੰਦੇ ਨੇ। ਇੱਥੋਂ ਤੱਕ ਕਿ ਗੁਰੂ ਸਾਹਿਬ ਜੀ ਦੀ ਤਲਵਾਰ ਦੇ ਅੱਗੇ ਆਪਣੇ ਸੀਸ ਵੀ ਭੇਂਟ ਕਰ ਦਿੰਦੇ ਹਨ ਅਤੇ ਗੁਰੂ ਸਾਹਿਬ ਜੀ ਵੀ ਆਪਣੇ ਸਿੱਖਾਂ ਵਾਸਤੇ ਭਾਵੇਂ ਗੁਰੂ ਸਾਹਿਬ ਜੀ ਨੂੰ ਕੰਜਰੀ ਦੇ ਕੋਠੇ ਦੇ ਅੱਗੇ ਪਹਿਰੇਦਾਰ ਬਣਨਾ ਪਵੇ, ਗੁਰੂ ਸਾਹਿਬ ਜੀ ਬਣ ਜਾਂਦੇ ਨੇ, ਪਰ ਆਪਣੇ ਸਿੱਖਾਂ ਤੇ ਸਦਾ ਹੀ ਗੁਰੂ ਸਾਹਿਬ ਜੀ ਮਿਹਰ ਦਾ ਭਰਿਆ ਹੱਥ ਰੱਖਦੇ ਨੇ। ਉਸ ਰਾਤ ਕੀ ਹੋਇਆ ਕਿ ਗੁਰੂ ਸਾਹਿਬ ਜੀ ਨੂੰ ਵੇਸਵਾ ਦੇ ਗੇਟ ਦੇ ਅੱਗੇ ਪਹਿਰਾ ਦੇਣਾ ਪਿਆ ਆਪਣੇ ਸਿੱਖ ਵਾਸਤੇ। ਇਹ ਸਾਖੀ ਗੁਰੂ ਦੇ ਪਿਆਰ ਵਾਲੇ ਸਿੱਖ ਦੀ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ। ਪਿਸ਼ੌਰ ਦੀ ਧਰਤੀ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ, ਮਹਾਰਾਜ ਕਿਰਪਾ ਕਰੋ, ਸਾਨੂੰ ਔਲਾਦ ਬਖਸ਼ੋ, ਬੱਚੇ ਦੀ ਦਾਤ ਬਖਸ਼ੋ। ਜਦੋਂ ਘਰ ਦੇ ਵਿੱਚ ਪੁੱਤਰ ਪੈਦਾ ਹੋਇਆ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹਨ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਉਹ ਆਪਣੇ ਪੁੱਤਰ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਆਪ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਨਾਲ ਲੈ ਕੇ ਰਵਾਨਾ ਹੋਏ ਹਨ। ਸੋ ਮਾਪਿਆਂ ਨੇ ਆਪਣੇ ਬੇਟੇ ਦਾ ਨਾਮ ਬੜੇ ਪਿਆਰ ਦੇ ਨਾਲ ਜੋਗਾ ਰੱਖਿਆ ਹੈ। ਭਾਈ ਜੋਗਾ ਜਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਉਹ ਗੁਰੂ ਦਿਆਂ ਸਿੱਖਾਂ ਵੱਲ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਕਿ ਕਿਸ ਤਰ੍ਹਾਂ ਗੁਰੂ ਦੇ ਸਿੱਖ ਗੁਰੂ ਘਰ ਦੀ ਸੇਵਾ ਕਰਦੇ ਨੇ, ਗੁਰੂ ਜੀ ਦੇ ਕਹਿਣੇ ਵਿੱਚ ਰਹਿੰਦੇ ਨੇ, ਮਰਿਆਦਾ ਦੇ ਵਿੱਚ ਰਹਿੰਦੇ ਨੇ। ਦੱਸਦੇ ਹਨ ਕਿ ਭਾਈ ਜੋਗਾ ਭਾਂਡਿਆਂ ਦੀ ਸੇਵਾ ਕਰ ਰਿਹਾ ਸੀ। ਗੁਰੂ ਸਾਹਿਬ ਜੀ ਮਹਾਰਾਜ ਭਾਈ ਜੋਗੇ ਨੂੰ ਮਿਲੇ ਹਨ, ਜੋ ਕਿ ਅਜੇ ਬਚਪਨ ਦੇ ਵਿੱਚ ਬਾਲਕ ਰੂਪ ਹੈ।
ਸਤਿਗੁਰਾਂ ਨੇ ਬੜੇ ਪਿਆਰ ਦੇ ਨਾਲ ਜੋਗੇ ਦੇ ਵੱਲ ਵੇਖਿਆ, ਆਖਣ ਲੱਗਾ, ਬੱਚਾ, ਤੂੰ ਇਕੱਲਾ ਇੱਕ ਭਾਂਡੇ ਨੂੰ ਇੰਨਾ ਇੰਨਾ ਚਿਰ ਕਿਉਂ ਘਸਾਈ ਜਾਂਦਾ? ਤਾਂ ਉਸਨੇ ਆਖਿਆ ਕਿ ਸਾਡੇ ਬਜ਼ੁਰਗਾਂ ਨੇ ਦੱਸਿਆ ਕਿ ਜਿੰਨਾ ਲੰਗਰ ਦਾ ਭਾਂਡਾ ਪਿਆਰ ਨਾਲ ਮਾਂਜਿਆ ਜਾਵੇ, ਓਨਾ ਆਪਣਾ ਮਨ ਸਾਫ਼ ਹੁੰਦਾ ਹੈ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਤੂੰ ਗੱਲਾਂ ਬੜੀਆਂ ਸਿਆਣੀਆਂ ਕਰਦਾ, ਤੂੰ ਦੱਸ ਤੇਰਾ ਨਾਮ ਕੀ ਹੈ? ਤਾਂ ਉਸ ਨੇ ਆਖਿਆ, ਸਤਿਗੁਰੂ ਜੀ, ਮੇਰਾ ਨਾਮ ਹੈ ਜੋਗਾ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਕਿਹਦੇ ਜੋਗਾ? ਸਾਡੇ ਜੋਗਾ ਕਿ ਆਪਣੇ ਮਾਂ ਪਿਓ ਜੋਗਾ? ਤਾਂ ਭਾਈ ਜੋਗਾ ਆਖਣ ਲੱਗਾ, ਸਤਿਗੁਰੂ ਜੀ, ਤੁਹਾਡੇ ਜੋਗਾ। ਗੁਰੂ ਸਾਹਿਬ ਜੀ ਮਹਾਰਾਜ ਨੇ ਉੱਥੇ ਸੁਭਾਵਿਕ ਇਹ ਬਚਨ ਜੋਗੇ ਨਾਲ ਕਰ ਦਿੱਤਾ ਕਿ ਜੇ ਤੂੰ ਸਾਡੇ ਜੋਗਾ ਤੇ ਫਿਰ ਅਸੀਂ ਅੱਜ ਤੋਂ ਤੇਰੇ ਜੋਗੇ ਹੋ ਗਏ। ਜੋਗੇ ਦੇ ਮਨ ਦੇ ਵਿੱਚ ਬੜਾ ਪਿਆਰ ਬਣਿਆ। ਅਖੀਰ ਕੁਝ ਦਿਨ ਅਨੰਦਪੁਰ ਦੀ ਪਾਵਨ ਧਰਤੀ 'ਤੇ ਰਹਿ ਕੇ ਦਰਸ਼ਨ ਦਿਦਾਰੇ ਕਰਕੇ ਜਦੋਂ ਵਾਪਸ ਨੂੰ ਜਾਣ ਲੱਗੇ ਤੇ ਭਾਈ ਜੋਗਾ ਆਖਣ ਲੱਗਾ, ਮੈਂ ਤੇ ਵਾਪਸ ਨਹੀਂ ਜਾਵਾਂਗਾ, ਮੈਂ ਇੱਥੇ ਹੀ ਸਤਿਗੁਰਾਂ ਦੇ ਕੋਲ ਹੀ ਰਵਾਂਗਾ। ਉਸ ਵੇਲੇ ਜੋਗੇ ਦੇ ਮਾਤਾ ਪਿਤਾ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਬੇਨਤੀ ਕੀਤੀ ਕਿ ਮਸਾਂ ਹੀ ਇੱਕ ਪੁੱਤਰ ਦੀ ਸਾਨੂੰ ਦਾਤ ਮਿਲੀ ਸੀ, ਉਹ ਵੀ ਆਪ ਜੀ ਦੇ ਦਰ ਤੋਂ ਮਿਲੀ ਹੈ, ਪਰ ਹੁਣ ਇਹ ਸਾਡੇ ਨਾਲ ਘਰ ਜਾਣ ਦੀ ਇਨਕਾਰੀ ਕਰ ਰਿਹਾ ਹੈ। ਗੁਰੂ ਸਾਹਿਬ ਜੀ ਆਖਣ ਲੱਗੇ ਕਿ ਜੇ ਜੋਗਾ ਨਹੀਂ ਜਾਣਾ ਚਾਹੁੰਦਾ, ਇਸ ਨੂੰ ਇੱਥੇ ਹੀ ਰਹਿਣ ਦਿਓ। ਉਹ ਆਖਣ ਲੱਗੇ, ਸਤਿਗੁਰੂ ਜੀ, ਸਾਡਾ ਇੱਕੋ ਇੱਕ ਪੁੱਤਰ ਹੈ, ਸਾਡੇ ਮਨ ਦੇ ਵਿੱਚ ਬੜੇ ਚਾਅ ਨੇ, ਬੜੀਆਂ ਸੱਧਰਾਂ ਨੇ ਕਿ ਸਾਡਾ ਪੁੱਤਰ ਜਵਾਨ ਹੋਵੇ, ਫਿਰ ਅਸੀਂ ਆਪਣੇ ਪੁੱਤਰ ਦਾ ਵਿਆਹ ਕਰੀਏ, ਇਸ ਦਾ ਪਰਿਵਾਰ ਵਧੇ, ਸਾਡੇ ਘਰ ਦੇ ਵਿੱਚ ਰੌਣਕਾਂ ਆਉਣ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਹੁਣ ਤੁਸੀਂ ਜਾਓ, ਜੋਗੇ ਨੂੰ ਇੱਥੇ ਰਹਿਣ ਦਿਓ, ਜਦੋਂ ਤੁਹਾਡੇ ਪੁੱਤਰ ਦਾ ਵਿਆਹ ਦਾ ਸਮਾਂ ਆਵੇਗਾ, ਤੁਸੀਂ ਬੁਲਾਵਾ ਭੇਜ ਦਿਓ, ਅਸੀਂ ਤੁਹਾਡੇ ਪੁੱਤਰ ਨੂੰ ਤੁਹਾਡੇ ਕੋਲ ਭੇਜ ਦੇਵਾਂਗੇ। ਇਸ ਤਰ੍ਹਾਂ ਉਹ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਆਪਣੇ ਘਰ ਵਾਪਸ ਆਏ ਨੇ।
ਜੋਗੇ ਦੀ ਪਰਵਰਿਸ਼ ਸਤਿਗੁਰਾਂ ਦੇ ਕੋਲ ਹੋਣ ਲੱਗੀ ਹੈ। ਹੁਣ ਜੋਗਾ ਬੜੇ ਹੀ ਪਿਆਰ ਦੇ ਨਾਲ ਸੇਵਾ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਵੀ ਸੁਣਦਾ ਅਤੇ ਮੰਨਦਾ ਹੈ। ਬੜਾ ਹੀ ਸ਼ਰਧਾਲੂ ਤੇ ਪਿਆਰਾ ਸਿੱਖ ਭਾਈ ਜੋਗਾ ਗੁਰੂ ਜੀ ਦਾ ਬਣ ਗਿਆ। ਹੌਲੀ ਹੌਲੀ ਸਮਾਂ ਬਤੀਤ ਹੋਇਆ, ਜੋਗਾ ਜਵਾਨ ਹੋਇਆ। ਜੋਗੇ ਦੀ ਵਿਆਹ ਦੀ ਜੋ ਹੈ ਉਹ ਤਰੀਕ ਨੇੜੇ ਆਉਂਦੀ ਗਈ। ਤਾਂ ਜਦੋਂ ਮਾਤਾ ਪਿਤਾ ਨੇ ਇਹ ਗੱਲ ਜਾਣੀ ਕਿ ਹੁਣ ਜੋਗੇ ਦਾ ਵਿਆਹ ਕਰ ਦੇਣਾ ਚਾਹੀਦਾ ਹੈ, ਉਸ ਵੇਲੇ ਜੋਗੇ ਦੇ ਵਿਆਹ ਦੀ ਜੋ ਸਾਹੀ ਚਿੱਠੀ ਆਈ ਸੀ, ਉਹ ਉਹਨਾਂ ਨੇ ਸਤਿਗੁਰੂ ਨੂੰ ਚਿੱਠੀ ਲਿਖ ਕਰਕੇ ਭੇਜ ਦਿੱਤੀ। ਆਖਣ ਲੱਗੇ, ਸਤਿਗੁਰੂ ਜੀ, ਹੁਣ ਜੋਗੇ ਦਾ ਵਿਆਹ ਜੋ ਹੈ ਅਸਾਂ ਕਰਨਾ ਹੈ, ਦਿਨ ਮੁਕੱਰਰ ਕਰ ਦਿੱਤਾ ਹੈ ਤੇ ਕਿਰਪਾ ਕਰੋ ਜੋਗੇ ਨੂੰ ਭੇਜ ਦੇਵੋ। ਭਾਈ ਜੋਗਾ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨੂੰ ਭੇਜ ਕੇ ਜੋਗੇ ਨੂੰ ਬੁਲਾਉਂਦੇ ਨੇ। ਆਖਣ ਲੱਗੇ, ਜੋਗਾ ਸਿੰਘ ਜੀ, ਤੁਹਾਡੇ ਘਰ ਦੇ ਵਿੱਚੋਂ ਬੁਲਾਵਾ ਆਇਆ ਹੈ, ਉਹ ਸੱਦਦੇ ਨੇ ਕਿ ਜੋਗੇ ਦਾ ਵਿਆਹ ਕਰਨਾ ਹੈ, ਜੋਗੇ ਨੂੰ ਭੇਜੋ। ਇਸ ਕਰਕੇ ਸਾਡਾ ਹੁਕਮ ਹੈ ਕਿ ਹੁਣ ਤੁਸੀਂ ਆਪਣੇ ਘਰ ਨੂੰ ਜਾਓ। ਤੇ ਜੋਗਾ ਆਖਣ ਲੱਗਾ, ਸਤਿਗੁਰੂ ਜੀ, ਮੇਰਾ ਚਿੱਤ ਨਹੀਂ ਕਰਦਾ ਜਾਣ ਨੂੰ, ਪਰ ਜੇ ਤੁਸੀਂ ਹੁਕਮ ਦਿੰਦੇ ਜੇ ਫਿਰ ਮੈਨੂੰ ਜਾਣਾ ਪੈਣਾ, ਪਰ ਮੈਨੂੰ ਦੱਸੋ ਮੈਂ ਵਾਪਸ ਕਦੋਂ ਆਵਾਂਗਾ? ਗੁਰੂ ਸਾਹਿਬ ਜੀ ਆਖਣ ਲੱਗੇ ਕਿ ਜਦੋਂ ਅਸੀਂ ਤੈਨੂੰ ਹੁਕਮ ਭੇਜਾਂਗੇ ਉਸੇ ਵੇਲੇ ਤੂੰ ਵਾਪਸ ਆ ਜਾਵੀਂ। ਸਤਿਗੁਰਾਂ ਦੇ ਇਹ ਬਚਨ ਮੰਨ ਕੇ ਭਾਈ ਜੋਗਾ ਆਪਣੇ ਘਰ ਗਿਆ। ਪਰਿਵਾਰ ਨੂੰ ਬੜੀ ਖੁਸ਼ੀ ਹੋਈ। ਜੋਗੇ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਤਾਂ ਉਹ ਵੀ ਦਿਨ ਆਇਆ ਕਿ ਭਾਈ ਜੋਗਾ ਘੋੜੀ ਚੜ੍ਹਿਆ, ਵਿਆਹ ਦੇ ਸਾਰੇ ਕਾਰਜ ਹੋ ਰਹੇ ਨੇ। ਉਧਰ ਆਨੰਦ ਕਾਰਜ ਦਾ ਸਮਾਂ ਆ ਗਿਆ ਹੈ। ਇੱਧਰੋਂ ਗੁਰੂ ਘਰ ਦੇ ਵਿੱਚ ਸੇਵਾਵਾਂ ਚੱਲਦਿਆਂ ਗੁਰੂ ਸਾਹਿਬ ਜੀ ਮਹਾਰਾਜ ਨੇ ਖਿਆਲ ਕੀਤਾ ਕਿ ਜੋਗੇ ਨੂੰ ਬੁਲਾ ਲੈਣਾ ਚਾਹੀਦਾ ਹੈ। ਇੱਕ ਸਿੱਖ ਨੂੰ ਚਿੱਠੀ ਦੇ ਕੇ ਭੇਜਿਆ ਕਿ ਆਹ ਚਿੱਠੀ ਲੈ, ਫਲਾਨੀ ਜਗ੍ਹਾ 'ਤੇ ਸਾਡਾ ਸਿੱਖ ਹੈ ਭਾਈ ਜੋਗਾ, ਉਸ ਨੂੰ ਇਹ ਚਿੱਠੀ ਦੇ ਦੇਵੀਂ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਸੀ ਕਿ ਗੁਰੂ ਘਰ ਦੀਆਂ ਸੇਵਾਵਾਂ ਵਾਸਤੇ ਤੇਰੀ ਜ਼ਰੂਰਤ ਹੈ, ਜੋ ਵੀ ਕਰਦਾ ਹੈ ਉਸ ਨੂੰ ਛੱਡ ਕੇ ਛੇਤੀ ਨਾਲ ਵਾਪਸ ਆ ਜਾ। ਉਹ ਸਿੱਖ ਜਿਸ ਵੇਲੇ ਪਹੁੰਚਿਆ, ਪਤਾ ਚੱਲਿਆ ਕਿ ਭਾਈ ਜੋਗੇ ਦਾ ਵਿਆਹ ਹੋ ਰਿਹਾ। ਉਧਰ ਦੋ ਲਾਵਾਂ ਇਤਿਹਾਸਕਾਰ ਦੱਸਦੇ ਨੇ ਹੋ ਚੁੱਕੀਆਂ ਸਨ, ਦੋ ਲਾਵਾਂ ਰਹਿੰਦੀਆਂ ਸਨ। ਇਸ ਸਿੱਖ ਨੇ ਜੋਗੇ ਨੂੰ ਚਿੱਠੀ ਜਾ ਫੜਾਈ, ਜਿਸ ਦੇ ਵਿੱਚ ਲਿਖਿਆ ਸੀ ਕਿ ਜੋ ਵੀ ਕਰਦਾ ਹੈ ਛੱਡ ਕੇ ਵਾਪਸ ਆ ਜਾ। ਭਾਈ ਜੋਗੇ ਨੇ ਇੰਨਾ ਹੁਕਮ ਗੁਰੂ ਸਾਹਿਬ ਜੀ ਦਾ ਮੰਨਿਆ ਕਿ ਦੋ ਲਾਵਾਂ ਵੀ ਛੱਡ ਦਿੱਤੀਆਂ। ਆਖਣ ਲੱਗਾ, ਮੈਂ ਚੱਲਿਆ, ਮੈਨੂੰ ਮੇਰੇ ਗੁਰੂ ਦਾ ਹੁਕਮ ਆ ਗਿਆ ਹੈ। ਇਹ ਪ੍ਰੇਮ ਹੈ। ਸੋ ਬਾਕੀ ਵੀ ਲੋਕਾਂ ਨੇ ਆਖਿਆ ਕਿ ਇਹ ਸਿਦਕੀ ਸਿੱਖ ਹੈ, ਇਸ ਦੀਆਂ ਬਾਕੀ ਦੀਆਂ ਦੋ ਲਾਵਾਂ ਜੋ ਹਨ ਉਹ ਭਾਈ ਜੋਗੇ ਦੇ ਪੱਲੇ ਦੇ ਨਾਲ ਹੀ ਕਰਾ ਦਿੱਤੀਆਂ ਗਈਆਂ। ਵਿਆਹ ਸੰਪੂਰਨ ਹੋਇਆ। ਭਾਈ ਜੋਗਾ ਵਿਆਹ ਵਿੱਚੇ ਛੱਡ ਕੇ ਅਨੰਦਪੁਰ ਸਾਹਿਬ ਨੂੰ ਰਵਾਨਾ ਹੋ ਗਿਆ। ਹੁਣ ਜਿੱਥੇ ਗੁਰੂ ਤੇ ਭਰੋਸਾ ਹੈ ਉੱਥੇ ਪ੍ਰੇਮ ਹੈ। ਜਿੱਥੇ ਮਾਣ ਜਾਂ ਹੰਕਾਰ ਆ ਜਾਵੇ ਉੱਥੇ ਪ੍ਰੇਮ ਖਤਮ ਹੋ ਜਾਂਦਾ ਹੈ। ਹੁਣ ਜੋਗੇ ਨੇ ਪਹਿਲਾਂ ਤੇ ਬੜੀ ਖੁਸ਼ੀ ਮਹਿਸੂਸ ਕੀਤੀ ਕਿ ਮੈਂ ਪਹਿਲਾ ਸਿੱਖ ਹੋਵਾਂਗਾ ਜਿਹਨੂੰ ਗੁਰੂ ਸਾਹਿਬ ਜੀ ਨੇ ਆਪ ਚਿੱਠੀ ਦੇ ਕੇ ਬੁਲਾਵਾ ਭੇਜਿਆ ਕਿ ਵਾਪਸ ਆ ਜਾਣ, ਤੇ ਗੁਰੂ ਦੇ ਕੋਲ ਕਿਹੜਾ ਸਿੱਖਾਂ ਦਾ ਘਾਟਾ। ਦੂਸਰੀ ਵਿਚਾਰ ਜੋਗੇ ਦੇ ਮਨ ਦੇ ਵਿੱਚ ਇਹ ਆਈ ਕਿ ਮੇਰੇ ਵਰਗਾ ਸਿੱਖ ਵੀ ਕੋਈ ਨਹੀਂ ਹੋਣਾ ਕਿ ਵੇਖ ਮੈਂ ਲਾਵਾਂ ਵਿੱਚੇ ਹੀ ਛੱਡ ਕੇ ਆ ਗਿਆ, ਭਲਾ ਇੱਦਾਂ ਵੀ ਕਰਦਾ ਕੋਈ। ਕਹਿਣ ਦਾ ਭਾਵ ਜੋਗੇ ਨੂੰ ਹੰਕਾਰ ਆ ਗਿਆ। ਜਦੋਂ ਹੰਕਾਰ ਆਉਂਦਾ ਹੈ ਉਦੋਂ ਮਨ ਬੁਰੀਆਂ ਵਿਚਾਰਾਂ ਫੜ ਲੈਂਦਾ ਹੈ, ਵਿਚਲਿਤ ਹੋ ਜਾਂਦਾ ਹੈ। ਹੁਣ ਜੋਗਾ ਜਿਸ ਵੇਲੇ ਅਨੰਦਪੁਰ ਸਾਹਿਬ ਜਾ ਰਿਹਾ, ਸ਼ਾਮ ਦਾ ਪਹਿਰਾ ਲੱਗ ਗਿਆ, ਹਨੇਰਾ ਹੋਣ ਦੇ ਨੇੜੇ ਹੈ, ਤਾਂ ਇੱਕ ਵੇਸਵਾ ਦਾ ਦਰਬਾਰ ਕੰਜਰੀ ਦਾ ਕੋਠਾ ਹੈ, ਉਹਦੇ ਕੋਲੋਂ ਦੀ ਲੰਘਿਆ। ਵਿਆਹ ਛੱਡ ਕੇ ਵਿੱਚੇ ਆਇਆ ਸੀ। ਹੰਕਾਰ ਨੇ ਉਛਾਲਾ ਮਾਰ ਦਿੱਤਾ ਕਿ ਮੇਰੇ ਵਰਗਾ ਸਿੱਖ ਕੋਈ ਨਹੀਂ। ਵਾਸ਼ਨਾ ਜਾਗ ਪਈ। ਆਖਣ ਲੱਗਾ, ਗੁਰੂ ਸਾਹਿਬ ਜੀ ਕਿਹੜੇ ਵੇਖ ਰਹੇ ਆ, ਚੱਲ ਜੇ ਆਪਣਾ ਵਿਆਹ ਛੱਡ ਕੇ ਆ ਗਿਆ ਤੇ ਅੱਜ ਦੀ ਰਾਤ ਵੇਸਵਾ ਦੇ ਕੋਠੇ ਤੇ ਗੁਜ਼ਾਰਦੇ ਹਾਂ, ਇੱਥੇ ਰੰਗ ਰਲੀਆਂ ਮਾਣ ਲਵਾਂਗੇ। ਸੋ ਇਸ ਤਰ੍ਹਾਂ ਜੋਗੇ ਦਾ ਜੋ ਮਨ ਹੈ ਉਹ ਬੁਰੇ ਪਾਸੇ ਨੂੰ ਮੁੜ ਗਿਆ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਘਟ ਘਟ ਕੇ ਅੰਤਰ ਕੀ ਜਾਣਤ ਨੇ, ਸਿੱਖਾਂ ਨੂੰ ਆਖਣ ਲੱਗੇ, ਛੇਤੀ ਨਾਲ ਮੇਰਾ ਘੋੜਾ ਕੱਢ ਕੇ ਲਿਆਓ। ਤਾਂ ਸਿੱਖਾਂ ਆਖਿਆ, ਮਹਾਰਾਜ ਏਡੀ ਛੇਤੀ ਕਿੱਥੇ ਜਾਣਾ? ਆਖਣ ਲੱਗੇ, ਬਹੁਤ ਛੇਤੀ ਹੈ। ਘੋੜੇ ਤੇ ਪਾਈ ਕਾਠੀ ਤੇ ਗੁਰੂ ਸਾਹਿਬ ਜੀ ਮਹਾਰਾਜ ਛੇਤੀ ਨਾਲ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏ ਨੇ।
ਤਾਂ ਜੋਗੇ ਨੇ ਸੋਚਿਆ ਕਿ ਮੈਨੂੰ ਬਾਣੇ ਦੀ ਵੀ ਲਾਜ ਆਉਂਦੀ ਹੈ, ਜੇ ਮੈਂ ਹੁਣ ਗਿਆ ਅਜੇ ਹਨੇਰਾ ਨਹੀਂ ਹੋਇਆ, ਮੈਂ ਇੱਥੇ ਬਾਹਰ ਰੁਕਦਾ ਹਾਂ, ਜਦੋਂ ਹਨੇਰਾ ਹੋ ਜਾਵੇਗਾ ਫਿਰ ਵੇਸਵਾ ਦਾ ਦਰਵਾਜ਼ਾ ਖੜਕਾਵਾਂਗਾ। ਤਾਂ ਗੁਰੂ ਸਾਹਿਬ ਜੀ ਮਹਾਰਾਜ ਹੁਣ ਆਪਣੇ ਇਸ ਸਿੱਖ ਦੇ ਮਾੜੇ ਸੰਕਲਪ ਨੂੰ ਜਾਣ ਗਏ ਨੇ। ਗੁਰੂ ਸਾਹਿਬ ਜੀ ਮਹਾਰਾਜ ਪਹਿਰੇਦਾਰ ਦਾ ਭੇਸ ਬਣਾ ਕੇ ਉਸ ਵੇਸਵਾ ਦੇ ਦਰਵਾਜ਼ੇ ਦੇ ਬਾਹਰ ਜਾ ਖਲੋਤੇ। ਹੁਣ ਰਾਤ ਪਈ ਹੈ, ਇਹ ਸਿੱਖ ਗਿਆ, ਦਰਵਾਜ਼ੇ 'ਤੇ ਵੇਖਿਆ ਪਹਿਰੇਦਾਰ ਆ। ਆਖਣ ਲੱਗਾ ਕਿ ਮੈਨੂੰ ਅੰਦਰ ਲੰਘ ਲੈਣ ਦਿਓ। ਗੁਰੂ ਗੋਬਿੰਦ ਸਿੰਘ ਜੀ ਜੋ ਪਹਿਰੇਦਾਰ ਦੇ ਰੂਪ ਵਿੱਚ ਸਨ, ਉਹਨਾਂ ਆਖਿਆ, ਤੂੰ ਅੰਦਰ ਕੀ ਕਰਨਾ? ਆਖਣ ਲੱਗਾ, ਮੈਂ ਵੇਸਵਾ ਨੂੰ ਮਿਲਣਾ, ਮੈਨੂੰ ਵੇਸਵਾ ਦੇ ਨਾਲ ਕੰਮ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਆਖਣ ਲੱਗੇ ਕਿ ਅੰਦਰ ਮੇਰਾ ਕੋਈ ਮਾਲਕ ਗਿਆ ਹੈ, ਜਦੋਂ ਉਹ ਬਾਹਰ ਆਵੇਗਾ ਉਦੋਂ ਮੈਂ ਇੱਥੋਂ ਚਲਿਆ ਜਾਵਾਂਗਾ, ਫਿਰ ਤੂੰ ਚਲਿਆ ਜਾਵੀਂ। ਤਾਂ ਜੋਗਾ ਮੋੜ ਆਇਆ। ਫਿਰ ਜੋਗਾ ਥੋੜ੍ਹੇ ਸਮੇਂ ਬਾਅਦ ਗਿਆ, ਗੁਰੂ ਸਾਹਿਬ ਜੀ ਫੇਰ ਅੱਗੇ ਨੇ, ਫਿਰ ਮੋੜ ਆਇਆ। ਤੀਸਰੀ ਵਾਰ ਜਦੋਂ ਗਿਆ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਨੂੰ ਹੁਣ ਇਸ ਦੀ ਸਿੱਖੀ ਜੋ ਹੈ ਉਹ ਯਾਦ ਦਵਾ ਦਿੱਤੀ। ਆਖਣ ਲੱਗੇ, ਉਹ ਭਲਿਆ ਲੋਕਾ, ਵੇਖਣ ਨੂੰ ਤੂੰ ਗੁਰੂ ਦਾ ਸਿੱਖ ਜਾਪਦਾ, ਵੇਖ ਤੂੰ ਬਾਣਾ ਪਾਇਆ ਹੋਇਆ, ਜੇ ਤੇਰੇ ਗੁਰੂ ਨੂੰ ਤੇਰੀ ਇਸ ਭੈੜੀ ਕਰਤੂਤ ਦਾ ਪਤਾ ਲੱਗਾ ਤਾਂ ਫੇਰ ਤੈਨੂੰ ਕਿੰਨੀ ਲੱਜਾ ਆਵੇਗੀ, ਸ਼ਰਮ ਆਵੇਗੀ। ਗੁਰੂ ਨੇ ਇਹਨਾਂ ਕੰਮਾਂ ਤੋਂ ਰੋਕਿਆ ਹੈ, ਤੂੰ ਗੁਰੂ ਦਾ ਸਿੱਖ ਹੋ ਕੇ ਕਿਹੜੇ ਕੰਮਾਂ 'ਚ ਪਿਆ? ਤਾਂ ਭਾਈ ਜੋਗੇ ਨੂੰ ਹੁਣ ਸਹੀ ਗੁਰੂ ਸਾਹਿਬ ਜੀ ਨੇ ਮਾਰਗ ਦਿਖਾ ਦਿੱਤਾ ਹੈ, ਬੜੀ ਸ਼ਰਮ ਆਈ। ਭਾਈ ਜੋਗਾ ਆਪਣੇ ਰਸਤੇ ਚਲਾ ਗਿਆ। ਗੁਰੂ ਸਾਹਿਬ ਜੀ ਵੀ ਅਨੰਦਪੁਰ ਜਾ ਪਹੁੰਚੇ ਨੇ। ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਅਗਲੇ ਦਿਨ ਜੋਗੇ ਨੇ। ਤਾਂ ਗੁਰੂ ਸਾਹਿਬ ਜੀ ਮਹਾਰਾਜ ਤੇ ਸਾਰੀ ਵਾਰਤਾ ਜਾਣਦੇ ਨੇ। ਆਖਣ ਲੱਗੇ ਭਾਈ ਜੋਗੇ ਨੂੰ, ਭਾਈ ਜੋਗਾ ਜੀ, ਸਾਡੀ ਚਿੱਠੀ ਜਦੋਂ ਮਿਲੀ ਕੀ ਕਰਦੇ ਸੀ? ਆਖਣ ਲੱਗਾ, ਮਹਾਰਾਜ, ਲਾਵਾਂ ਫੇਰੇ ਕਰਦਾ ਪਿਆ ਸੀ, ਪਰ ਤੁਹਾਡਾ ਹੁਕਮ ਮਿਲਿਆ ਵਿੱਚੇ ਛੱਡ ਕੇ ਆ ਗਿਆ। ਆਖਣ ਲੱਗੇ, ਰਸਤੇ ਦਾ ਸਫ਼ਰ ਕਿੱਦਾਂ ਦਾ ਰਿਹਾ? ਸਤਿਗੁਰੂ ਜੀ, ਵਧੀਆ ਰਿਹਾ। ਮਹਾਰਾਜ ਆਖਣ ਲੱਗੇ, ਚਲੋ ਠੀਕ ਹੈ, ਅਸੀਂ ਅਰਮਾਨ ਕਰਨਾ, ਸਾਨੂੰ ਰਾਤ ਦਾ ਬੜਾ ਨੀਂਦਰਾ। ਤੇ ਭਾਈ ਜੋਗਾ ਆਖਣ ਲੱਗਾ, ਸਤਿਗੁਰੂ ਜੀ, ਰਾਤ ਦਾ ਕਿਸ ਕਰਕੇ ਉਨੀਂਦਰਾ ਹੈ? ਤਾਂ ਸਤਿਗੁਰੂ ਜੀ ਨੇ ਆਖਿਆ, ਰਾਤ ਸਾਨੂੰ ਕਿਸੇ ਦੇ ਦਰਵਾਜ਼ੇ ਅੱਗੇ ਪਹਿਰਾ ਦੇਣਾ ਪਿਆ। ਤੇ ਭਾਈ ਜੋਗਾ ਆਖਣ ਲੱਗਾ, ਤੁਹਾਡੇ ਕੋਲ ਇੰਨੇ ਸੇਵਾਦਾਰ, ਐਸਾ ਕਿਹੜਾ ਹੈ ਜਿਹਦੇ ਕਰਕੇ ਤੁਹਾਨੂੰ ਪਹਿਰਾ ਦੇਣਾ ਪਿਆ? ਤਾਂ ਗੁਰੂ ਸਾਹਿਬ ਜੀ ਨੇ ਰਾਤ ਵਾਲੀ ਸਾਰੀ ਗੱਲ ਜੋਗੇ ਨੂੰ ਸੁਣਾ ਦਿੱਤੀ ਕਿ ਐਦਾਂ ਐਦਾਂ ਮੈਂ ਇਸ ਜਗ੍ਹਾ 'ਤੇ ਪਹਿਰਾ ਦਿੱਤਾ। ਭਾਈ ਜੋਗਾ ਬੜਾ ਸ਼ਰਮਿੰਦਾ ਹੋ ਗਿਆ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਮਾਫੀ ਮੰਗਣ ਲੱਗਾ। ਆਖਣ ਲੱਗੇ, ਨਹੀਂ, ਮਾਫੀ ਮੰਗਣ ਦੀ ਲੋੜ ਨਹੀਂ, ਤੁਸੀਂ ਆਪਣਾ ਬਚਨ ਨਿਭਾਇਆ, ਅਸੀਂ ਆਪਣਾ ਬਚਨ ਨਿਭਾਇਆ। ਅਸੀਂ ਆਖਿਆ ਸੀ ਕਿ ਜੇ ਤੂੰ ਸਾਡੇ ਜੋਗਾ ਹੈ ਤਾਂ ਅਸੀਂ ਤੇਰੇ ਜੋਗੇ ਹਾਂ। ਸੋ ਗੁਰੂ ਸਾਹਿਬ ਜੀ ਮਹਾਰਾਜ ਹੁਣ ਵੀ ਆਪਣੇ ਬਚਨਾਂ 'ਤੇ ਪੂਰੇ ਨੇ। ਜ਼ਰੂਰਤ ਹੈ ਗੁਰੂ ਸਾਹਿਬ ਜੀ ਦੇ ਬਣਨ ਦੀ। ਜਦੋਂ ਆਪਾਂ ਗੁਰੂ ਵਾਲੇ ਬਣ ਕੇ ਰਵਾਂਗੇ, ਗੁਰੂ ਹਰ ਵੇਲੇ ਇਸ ਮਾਤ ਲੋਕ 'ਤੇ ਵੀ, ਅੱਗੇ ਪਰਲੋਕ ਵਿੱਚ ਵੀ ਸਾਡੀ ਰੱਖਿਆ ਕਰੇਗਾ, ਜਿਸ ਤਰ੍ਹਾਂ ਭਾਈ ਜੋਗੇ ਨੂੰ ਭੈੜੇ ਕਰਮਾਂ ਤੋਂ ਬਚਾਇਆ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਸਾਧ ਸੰਗਤ ਜੀਓ। ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।